ਮੇਰਾ ਨਾਮ ਹਰਜੰਤ ਸਿੰਘ ਅੱਜ ਤਨਤਨ ਸਿੰਘ ਨੂੰ ਆਪਣੀ ਦੇਖੇ ਚੁੱਕੀ ਤਨਤਨ ਸਾਹਿਬ ਜੀ ਉਹ ਰਾਜ ਦੇ ਪਾਛਾ ਦੇ ਲਾਹਾਂ ਵਿੱਚ ਖੜੀ ਸੀ ਜਿੱਤਾ ਕੋਈ ਵੀ ਦੇਨ ਨਹੀਂ ਦਿੱਤਾ ਜਾ ਸਕਦਾ ਸਿੱਖ ਧਰਮ ਕਦੀ ਵੀ ਕੋਈ ਵੀ ਧਰਮ ਉਹਨਾਂ ਦੇ ਦੇਨ ਨਹੀਂ ਦੇ ਸਕਦਾ ਪਾਛਾ ਇਨੀ ਨਿਮਰਤਾ ਵਾਲੇ ਹੋਣ ਦੇ ਬਾਵਜੂਦ ਉਹਨਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਇਸ ਮਨੁੱਖਤਾ ਨੂੰ ਸੰਦੇਸ਼ ਦਿੱਤਾ ਕਿ ਗੁਰੂ ਦੇ ਬਾਣੇ ਵਿੱਚ ਰਹਿਣਾ ਚਾਹੀਦਾ ਹੈ ਕਦੇ ਵੀ ਮਨਮਤ ਨੂੰ ਨਹੀਂ ਅਪਣਾਉਣਾ ਚਾਹੀਦਾ ਤੇ ਕਦੇ ਵੀ ਕੋਈ ਅਜਿਹੇ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਵਿੱਚ ਆਪਣੇ ਆਪ ਦੀ ਕੋਈ ਕਲਾ ਵਿਖਾਈ ਦੇ ਕਿਉਂਕਿ ਇਹ ਸਹਿਤ ਦਾ ਆਦੇਸ਼ ਹੈ ਸੰਦੇਸ਼ ਹੈ ਨਿਮਰਤਾ ਸਹਿਤ ਗੁਰੂ ਦੇ ਬਾਣੇ ਵਿੱਚ ਮਿੱਠਾ ਕਰਕੇ ਰਾਇਬਿਰ ਦੀ ਕਾ ਕਾ ਜਿਹਦੇ ਪਿੱਛੇ ਪਾਣੀ ਚੱਲਦੀ ਸ਼ਕੀਤਾਂ ਹੁੰਦੀਆਂ ਉਸ ਦੇ ਬਾਅਦ ਜੰਦੀ ਸ਼ਕੀਤਾਂ ਨੂੰ ਪਾਉਂਦਾ ਹੈ ਹਾਂਜੀ ਸ਼ੇਵਾਲ ਦੀ ਭਾਵਨਾ ਇਸ ਕਰਕੇ ਹੈ ਵੀ ਜਿਹੜੇ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਉਹਨਾਂ ਨੇ ਇਸ ਤਪਦੇ ਮਹੀਨੇ ਦੇ ਵਿੱਚ ਜਦੋਂ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਤੇ ਆਪਣੇ ਗੋਸਤ ਹਿਰਦੇ ਨੂੰ ਠਾਰਨ ਵਾਸਤੇ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਲੰਗਰ ਵੀ ਲੱਗਦੇ ਨੇ ਤੇ ਛਵੀਲਾਂ ਦੇ ਨਾਲ ਹਟੂਲ ਪਾਚਾ ਸ਼ੀਰਾਂ ਦੇ ਸਰਦਾਰ ਸਾਬ ਸ੍ਰੀ ਗੁਰਜਨ ਜੀ ਪਾਤਸ਼ਾਹ ਇਨਾਂ ਬਾਰੇ ਦਰਬਾਰੀ ਪ੍ਰਮਾਨ ਹੈ ਗੁਰੂ ਅਰਜਨ ਦੇਵ ਸਾਹਿਬ ਜੋ ਖੁਦ ਪ੍ਰਮਾਤਮਾ ਵੈਰੂ ਆਪ ਹੈ ਗੁਰੂ ਜੀ ਦੇ ਪਾਤਸ਼ਾਹ ਲੋਕਾਈ ਨੂੰ ਠੰਡ ਦੇਣ ਵਾਸਤੇ ਤਪਦੇ ਹਿੱਡੇ ਨੂੰ ਠੰਡ ਤੋਂ ਕੌਣ ਵਾਸਤੇ ਸਤਗੁਰੂ ਪਾਤਸ਼ਾਹ ਨੇ ਤਤੀ ਤਵੀ ਤੇ ਬੈਠ ਕੇ ਕੇਸਾ ਵਿੱਚ ਤੇਲਤਾ ਪਵਾ ਕੇ ਦਿਸਤਾਂਨਾਂ ਨੂੰ ਸ਼ਹੀਦ ਕੀਤਾ ਗਿਆ ਅੱਜ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ ਸਤਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਇਹ ਸਾਡਾ ਫਰਜ ਮੰਨਦਾ ਹੈ ਕਿ ਅਸੀਂ ਸਿੱਖੀ ਸੂਬੇ ਵਿੱਚ ਰਹਿੰਦੇ ਹੋਏ ਜੇ ਅਸੀਂ ਸਿੱਖਾਂ ਸਿੱਖਾਂ ਘਰ ਅਸੀਂ ਜਨਮ ਲਿਆ ਹੈ ਫਤਗੁਰ ਪ੍ਰਮਾਣੇ ਤਾਂ ਹੀ ਸੰਭਲਿਆ ਹਨ ਸਫਲ ਹਨ ਜੇ ਅਸੀਂ ਸਿੱਖੀ ਵਿੱਚ ਜਿਹਾ ਕਿ ਸਿੱਖੀ ਕਮਾਈਏ ਤੇ ਸਤਗੁਰੂ ਪਾਤਸ਼ਾਹ ਦਾ ਜੋ ਸਾਨੂੰ ਜੀਵਨ ਦਿੱਤਾ ਹੈ ਫਤਗੁਰ ਪਾਸ਼ਾ ਬਚਨ ਹੈ ਤੇਰਾ ਕੀਆ ਮਿੱਠਾ ਲੱਗੇ ਤੇ ਜੇ ਉਹਦਾ ਕੀਤਾ ਹੋਇਆ ਸਾਨੂੰ ਮਿੱਠਾ ਤਾਂ ਹੀ ਲੱਗਦਾ ਜੇ ਉਹਦੀ ਆਪਾਂ ਦਿੱਤੀ ਸਿੱਖੀ ਨੂੰ ਸਾਬਤ ਸੂਰਤ ਰੱਖਾਂਗੇ ਜਾਂ ਆਪਾਂ ਉਸ ਨੂੰ ਵਿਗਾੜ ਦਵਾਂਗੇ ਤਾਂ ਇਹ ਨਹੀਂ ਆਪ ਕਹਿ ਸਕਦੇ ਕਿ ਤੇਰਾ ਕੀ ਆ ਮੀਠਾ ਲੱਗੇ ਸਾਡਾ ਮਨਾਇਆ ਹੋਏ ਗੁਰੂਦ ਸਫਲ ਨਹੀਂ ਹਨ ਸਫਲ ਤਾਂ ਹੀ ਹਨ ਜੇ ਸਿਭਾਣੀ ਬਾਣੀ ਨਾਲ ਜੁੜੀਏ ਜੋ ਸਿੱਖੀ ਨਾਲ ਪਿਆਰ ਕਰੀਏ ਸਵਾਦ ਦਾ ਪਤਾ ਲੁਤੀਏ ਕਾਹਨੇ ਸਾਡੇ ਮਨਾਇਆ ਹੋਏ ਗੁਰੂਦ ਸਭ ਨੇ ਅੱਜ ਤੱਕ ਵੀ ਤੇ ਬੈਠ ਕੇ ਸਤਿਗੁਰੂ ਨੇ ਦੋਲੇ ਪਰ ਅੱਜ ਕੱਲ ਦੇ ਦੇਖੇ ਜਾਵੇ ਤੇ ਸਿੱਖੀ ਹੀ ਬੰਦਾ ਜੋ ਸਿੱਖ ਹੈ ਜੋ ਖਾ ਸਤਗੁਰੂ ਪਾਛਾ ਸਿੱਖ ਹੈ ਬਾਣੀ ਬਾਣੀ ਨਾਲ ਜੁੜਿਆ ਹੈ ਨਿਤਨੇਮੀ ਹੈ ਉਹ ਤਾਂ ਨਹੀਂ ਦੋਲਾ ਤੇ ਜੋ ਕੱਚੇ ਪੱਤੇ ਹਨ ਜੋ ਸਿਰਫ ਛਾਏ ਪਾਛੇ ਤੁਰੇ ਫਾਨੇ ਉਹ ਡੋਲੇ ਜਾਂਦੇ ਲੋੜ ਹੈ ਜੀ ਸਿੱਖ ਇਤਿਆਸ ਨਾਲ ਜੋੜਨੀ ਸਾਡੀਆਂ ਸਮੁਚੀਆਂ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਨਾਲ ਜੋੜ ਕੇ ਪਿਆਰ ਨਾਲ ਸਿੱਖੀ ਦਾ ਦਸਤਾ ਵਖਾਉਣ ਸਿਰਫ ਸੇਜਾਂ ਤੇ ਰਹਿ ਕੇ ਨਹੀਂ ਘਰਾਂ ਤੱਕ ਜਾ ਕੇ ਕਦ ਤੱਕ ਪਹੁੰਚ ਕਰਕੇ ਆ ਆਪਣੇ ਆਂਗਵਾਂ ਵਿੱਚ ਵੀ ਜਿੱਥੇ ਅਸੀਂ ਦੇਖਦੇ ਹਾਂ ਕਿ ਸਿੱਖੀ ਤੋਂ ਪਰੇ ਜ਼ਿਆਦਾ ਬੱਚੇ ਨਸ਼ੇ ਗਾ ਰਹੇ ਆ ਉਹਨਾਂ ਨੂੰ ਆਪਣੇ ਘਰ ਵਾਪਸੀ ਲਈਏ ਆਈ ਉਹ ਜਸਤਵ ਖਾਸ ਨਹੀਂ ਬਾਕੀ ਸਟੇਜਾਂ ਤੋਂ ਬੈ ਕੇ ਵੜੇ ਵੜੇ ਪੁਜਾਰ ਕਰੀ ਜਾਣੇ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਣੀਆਂ ਉਹ ਤੇ ਜਿਹੜਾ ਸੁਨੇਗਾ ਉਹਨੂੰ ਦੱਸ ਹੋਏਗਾ ਨਾ ਹਾਂ ਤੁਸੀਂ ਮੈਨੂੰ ਕੋਈ ਬੁਲਾ ਰਹੇ ਹੋ ਜਿਹੜਾ ਮੇਰੀ ਗੱਲ ਸੁਨੇਗਾ ਉਹ ਸੁਨੇਗਾ ਲੇਕਿਨ ਜਦੋਂ ਆਪਾਂ ਘਰ ਕਿਸੇ ਕੋਲ ਜਾਵਾਂਗੇ ਜਦੋਂ ਕਿਤੇ ਕਿਤੇ ਘਰ ਵਿੱਚ ਜਾ ਕੇ ਕਿਸ ਨੂੰ ਪਿਆਰ ਨਾਲ ਕਹਾਂਗੇ ਜਦੋਂ ਵੋਟਾਂ ਆਉਂਦੀਆਂ ਲੀਡਰ ਘਰ ਘਰ ਜਾਂਦੇ ਆ ਲੇਕਿਨ ਸਿੱਖੀ ਵਾਸਤੇ ਕੋਈ ਕਿਸੇ ਘਰ ਨਹੀਂ ਜਾਂਦਾ ਕਿਸੇ ਗਰੀਬ ਦੀ ਬਾਹਂ ਨਹੀਂ ਫੜਦੇ ਅਮੀਰਾਂ ਦੇ ਘਰ ਜਾਂਦੇ ਆ ਗੁਰੂਆਂ ਸੱਚੇ ਪਾਤਸ਼ਾਹ ਭਾਈ ਲੱਲੋਵਾਲ ਦੇ ਗਰੀਬ ਦੇ ਘਰ ਗਏ ਬੀਬਾ ਦਾ ਸਤਿਗੁਰੂ ਪਾਤਸ਼ਾਹ ਬਾਫੜੀ ਵੇਖਣਾ ਜੀ ਗਰੀਬ ਜੀ ਬਾ ਕੋਈ ਨਹੀਂ ਫਿਰਦਾ ਬਹੁਤ ਮਾਣ ਸਰਦੇਵ ਸਿੰਘ ਕਾਨੂੰਗੋ ਜੀ ਅੱਜ ਸਮੂਹ ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸਤਖੰਡ ਸ੍ਰੀ ਹਰਮੰਦਰ ਸਾਹਿਬ ਆਤਮਸਕ ਹੋਰੀਆਂ ਦਾਸ ਵੀ ਗੁਰੂ ਘਰ ਪਹੁੰਚ ਕੇ ਪ੍ਰਤਮਿਕ ਹੋਣ ਲਈ ਆਇਆ ਅੱਜ ਦਾ ਇਹ ਦਿਹਾੜਾ ਸਿੱਖ ਕੌਮ ਲਈ ਬਹੁਤ ਮਾਣ ਹੈ ਕਿ ਸ਼ਹੀਦਾਂ ਦੇ ਸਰਤਾਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖ ਧਰਮ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਔਰ ਅਸੀਂ ਇਸ ਪੁਸਤਰ ਦਿਹਾੜੇ ਤੇ ਉਹਨਾਂ ਨੂੰ ਕੋਟਨ ਕੋਟਨ ਨਮਨ ਕਰਦੇ ਹਾਂ